Jalandhar ਵਿੱਚ ਲੋਕ ਪਰੇਸ਼ਾਨ, ਪ੍ਰਸ਼ਾਸਨ ਹੈਰਾਨ ਜਾਂ ਬੇਬਸ ਨਜ਼ਰ ਆ ਰਿਹਾ ਹੈ। ਦਿਨੋ ਦਿਨ Jalandhar ਵਿੱਚ ਵਾਰਦਾਤਾਂ, ਚੋਰੀ ਦੀਆਂ ਵਾਰਦਾਤਾਂ, ਲੁੱਟਾਂ ਦੀਆਂ ਵਾਰਦਾਤਾਂ ਵੱਧ ਰਹੀਆਂ ਹਨ। ਇਸੇ ਦੇ ਚਲਦੇ ਬੀਤੀ ਰਾਤ ਮਾਡਲ ਹਾਊਸ ਦੇ ਮਾਤਾ ਰਾਣੀ ਚੌਂਕ ਸਥਿਤ ਮੰਦਿਰ, ਮਾਤਾ ਵੈਸ਼ਨੋ ਦੇਵੀ ਦੇ ਮੰਦਿਰ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ। ਚੋਰ ਜਾਂਦੇ ਜਾਂਦੇ 40-50 ਹਜ਼ਾਰ ਦਾ ਨੁਕਸਾਨ ਕਰ ਗਏ ਇਸ ਮੰਦਿਰ ਦਾ। ਮੰਦਿਰ ਵਿੱਚ ਪੰਜ ਰੱਖੀਆਂ ਗੋਲਕਾਂ ਅਤੇ ਮੂਰਤੀਆਂ ਤੇ ਚੜ੍ਹੇ ਹੋਏ ਪੈਸਿਆਂ ਦੇ ਹਾਰਾਂ ਨੂੰ ਵੀ ਚੋਰਾਂ ਨੇ ਹੱਥ ਸਾਫ਼ ਕੀਤਾ ਅਤੇ ਜਾਂਦੇ ਜਾਂਦੇ ਜੋ ਮੰਦਿਰ ਵਿੱਚ ਸਥਿਤ ਕੈਮਰੇ ਲੱਗੇ ਹਨ, ਉਹਨਾਂ ਦਾ ਰਿਕਾਰਡਰ ਵੀ ਉਤਾਰ ਕੇ ਲੈ ਗਏ। ਸੋ ਪੁਲਿਸ ਕਰ ਰਹੀ ਹੈ ਇਸ ਮਾਮਲੇ ਦੀ ਤਫਤੀਸ਼। ਸੋ ਨਿਸ਼ਾਨਾ ਬਣਾਇਆ ਹੈ ਚੋਰਾਂ ਨੇ ਵੈਸ਼ਨੋ ਦੇਵੀ ਮੰਦਿਰ ਮਾਡਲ ਹਾਊਸ ਮਾਤਾ ਰਾਣੀ ਚੌਂਕ ਵਿਖੇ। ਸੋ ਪ੍ਰਸ਼ਾਸਨ ਕਿਤੇ ਨਾ ਕਿਤੇ ਬੇਬਸ ਨਜ਼ਰ ਆ ਰਿਹਾ ਹੈ Jalandhar ਦਾ। ਚੋਰੀ ਦੀਆਂ ਅਤੇ ਲੁੱਟਾਂ ਦੀਆਂ ਵਾਰਦਾਤਾਂ ਥੰਮ ਨਹੀਂ ਰਹੀਆਂ। ਚੋਰਾਂ ਦੇ ਦਿਲਾਂ ਵਿੱਚ ਸ਼ਾਇਦ ਪੁਲਿਸ ਪ੍ਰਸ਼ਾਸਨ ਦਾ ਖੌਫ ਖਤਮ ਹੋ ਗਿਆ ਹੈ। ਨਸ਼ੇੜੀ ਜੋ ਹਨ, ਉਹ ਅੰਨ੍ਹੇਵਾਹ ਸਵੇਰੇ ਸ਼ਾਮ ਰਾਹਗੀਰਾਂ ਨੂੰ, ਕੰਮਕਾਰ ਤੇ ਜਾਂਦੇ ਲੋਕਾਂ ਨੂੰ ਲੁੱਟਦੇ ਹਨ ਅਤੇ ਕਈਆਂ ਦੇ ਸੱਟਾਂ ਵੀ ਲਗਾ ਦਿੰਦੇ ਹਨ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਸਵੇਰ ਸ਼ਾਮ ਦੀ ਗਸ਼ਤ ਵਧਾ ਕੇ ਇਹਨਾਂ ਚੋਰਾਂ ਤੇ ਨੱਥ ਪਾਈ ਜਾਵੇ। DOABA NEWS 13 ਦੀ ਵਿਸ਼ੇਸ਼ ਰਿਪੋਰਟ, ਮਾਡਲ ਹਾਊਸ ਮਾਤਾ ਰਾਣੀ ਚੌਂਕ, Jalandhar ਤੋਂ।
ਨਾਮ ਕੀ ਆਪਣਾ ਜੀ?
ਮੇਰਾ ਨਾਮ ਅਸ਼ਵਨੀ ਕੁਮਾਰ ਜੀ।
ਜੀ, ਆਪਣਾ ਕੀ ਮਾਮਲਾ ਕੀ ਹੋਇਆ ਸਰ?
ਮਾਮਲਾ ਸਵੇਰੇ ਮੰਦਿਰ ਖੋਲ੍ਹਿਆ 5:30 ਵਜੇ।
ਠੀਕ ਹੈ ਜੀ।
ਤੇ ਜਦੋਂ ਦੇਖਿਆ ਕਿ ਆਪਣਾ ਸਾਰੇ ਤਾਲੇ ਤੂਲੇ ਟੁੱਟੇ ਮੰਦਿਰ ਦੇ। ਬਾਬਾ ਬਾਲਕ ਨਾਥ ਵਾਲੇ ਪਾਸਿਓਂ ਮੰਦਿਰ ਚੋਂ ਵੜੇ ਆ। ਪਹਿਲਾਂ ਅਲਮਾਰੀਆਂ ਤੋੜੀਆਂ, ਆਹ ਕੱਟ ਮਾਰੇ ਆ ਦਰਵਾਜ਼ਿਆਂ ਨੂੰ। ਕੱਟ ਮਾਰਨ ਤੋਂ ਬਾਅਦ ਅਲਮਾਰੀਆਂ ਖੋਲ੍ਹੀਆਂ, ਗੱਲੇ ਭੰਨੇ ਸਾਰੇ। ਹਾਂਜੀ, ਗੱਲੇ ਭੰਨਣ ਤੋਂ ਬਾਅਦ DVR ਵੀ ਲੈ ਗਏ ਆ ਤੇ ਮੰਦਿਰ ਦਾ ਰੁਪਈਆ ਵੀ ਲੈ ਗਏ ਆ। ਮੰਦਿਰ ਦਾ ਰੁਪਈਆ ਹੈਗਾ ਬਾਊ ਜੀ 42-43 ਹਜ਼ਾਰ ਰੁਪਈਆ ਵਾ।
ਪਹਿਲਾਂ ਵੀ ਕਦੀ ਇਦਾਂ ਚੋਰੀ ਹੋਈ ਸਰ ਇਸ ਮੰਦਿਰ?
ਤਿੰਨ ਵਾਰੀ ਪਹਿਲਾਂ ਚੋਰੀ ਹੋਈ।
ਪਹਿਲਾਂ ਜਿਹੜੀ ਇਹ ਚੋਰੀ ਹੋਈ ਆ, ਟਰੇਸ ਕੀਤਾ ਪੁਲਿਸ ਨੇ ਉਹ ਬੰਦੇ?
ਬੰਦੇ ਫੜੇ ਸੀਗੇ।
ਓਕੇ ਜੀ।
ਬੰਦੇ ਪਹਿਲਾਂ ਤਿੰਨ ਫੜੇ ਸੀਗੇ, ਆਪ ਹੀ ਮੌਕੇ ਤੇ ਜਾ ਕੇ ਘਰੋਂ ਫੜ ਕੇ ਲਿਆਏ।
ਠੀਕ ਹੈ ਜੀ।
ਉਹ ਨਿਆਣੇ ਸੀਗੇ, ਪਿੱਛੋਂ ਗਰਿੱਲਾਂ ਚੋਂ ਵੜ ਜਾਂਦੇ ਸੀਗੇ।
ਤੇ ਆਪਣਾ ਇਸ ਸੰਬੰਧੀ ਥਾਣੇ ਕੰਪਲੇਂਟ ਦੇ ਦਿੱਤੀ ਪੁਲਿਸ ਨੂੰ?
ਬਾਊ ਜੀ, ਮੈਂ ਗਿਆ ਸੀ ਥਾਣੇ ਦੇ ਵਿੱਚ।
ਜੀ।
ਪੁਲਿਸ ਨੇ ਉਸੇ ਵੇਲੇ ਗੱਲ ਸੁਣੀ ਆ, ਉਸੇ ਵੇਲੇ ਆ ਗਈ। PCR ਵਾਲੇ ਬੰਦੇ ਸੀਗੇ ਤੇ ਮੌਕੇ ਤੇ ਜਿਹੜੇ ਸਾਹਿਬ ਸੀਗੇ, ਉਹ ਵੀ ਆਏ ਆ। ਉਹਨਾਂ ਨੇ ਸਾਰਾ ਅੰਦਰ ਜਾ ਕੇ ਚੈੱਕ ਕੀਤਾ ਵਾ।
ਚਲੋ ਸਰ, ਗੱਲ ਤਾਂ ਸੁਣੀਏ, ਕਿਤੇ ਨਾਲ ਹੀ ਬਿਲਕੁਲ ਮੰਦਰ ਨਾਕਾ ਲੱਗਦਾ, ਡੇ ਨਾਈਟ ਨਾਕਾ, ਫਿਰ ਵੀ
12 ਵਜੇ ਤੱਕ ਪੁਲਿਸ ਸੀਗੀ ਬਾਊ ਜੀ।
ਓਕੇ ਜੀ।
12 ਵਜੇ ਤੱਕ ਪੁਲਿਸ ਸੀਗੀ, ਉਸ ਤੋਂ ਬਾਅਦ ਨਹੀਂ।
ਪਰ ਕਿਵੇਂ ਲੱਗ ਰਿਹਾ ਮੇਨ ਰੋਡ ਦੇ ਉੱਪਰ ਜਿੱਦਾਂ ਇੱਦਾਂ ਵਾਰਦਾਤ ਹੋਣੀ?
ਮੇਨ ਰੋਡ ਤੇ ਬਾਊ ਜੀ ਹਾਂ, ਹੁਣ ਸਾਹਮਣੇ ਹੀ ਆ ਸਾਰੇ ਪਾਸੇ। ਆਹ ਸਬਜ਼ੀ ਮੰਡੀ ਵੀ ਲੁੱਟਾਂ ਖੋਹਾਂ ਹੋਈ ਜਾਂਦੀਆਂ ਜੀ। ਕੋਈ ਬੰਦਾ ਸੇਫ ਹੀ ਹੈ ਨਹੀਂ।
ਗਰੀਬ ਵੀ ਮਰੀ ਜਾਂਦਾ, ਜਿਹਦੀ ਜੇਬ 'ਚ ਪੈਸੇ ਹੈ ਨਹੀਂ ਉਹਨੂੰ ਵੀ ਮਾਰੀ ਜਾਂਦੇ ਪਏ।
ਕਿਹੜੇ ਥਾਣੇ ਕੰਪਲੇਂਟ ਦਿੱਤੀ ਹੈ?
6 ਨੰਬਰ ਭਾਰਗੋ ਕੈਂਪ।
ਠੀਕ ਹੈ ਜੀ।
ਹਾਂਜੀ, ਪੁਲਿਸ ਵਾਲੇ।
मेरा नाम जी पंडित प्रहलाद शर्मा।
जी, कहाँ पर है मंदिर ये?
ये जी माता वैष्णो देवी मंदिर मॉडल हाउस चौक Jalandhar में है। रात्रि को हम यहाँ से 9:30 पर जो है मंदिर अदा करके गए हैं। जब सुबह आकर के खोला है तो हमने यहाँ पर देखा है कि डीवीआर उखड़ा हुआ है और सारी मंदिर की गोलकें उखड़ी हुई हैं। अब जाने चोर कितने बजे आए हैं ये नहीं मालूम है, क्योंकि प्रूफ तो यहाँ कोई है ही नहीं है।
सुनने में आया पहले भी इस मंदिर में कई बार चोरी
हाँ जी, देखो चार बार हो चुकी है जी।
चारों बार में एक बार भी नहीं चोर पकड़े गए?
नहीं जी, एक भी बार हाथ नहीं आया, कोई भी नहीं।
इस संबंधी आपने पुलिस में कंप्लेंट दे दी है?
हाँ जी, हाँ जी।
कौन सा थाना पड़ता है?
दे दी।
थाना भार्गव कैंप।
थाना भार्गव कैंप है जी।
करीब कितना का नुकसान हो गया आपके हिसाब से?
कोई अगर सोच लो जी कि 30-40 हजार का तो होगा ही।
ठीक है जी। कोई चांदी वगैरह, कोई सोने?
नहीं, नहीं।
ऐसा कुछ
पैसे पैसे लगे।
नाम जी अपना जी?
ਰਵੀ ਕੁਮਾਰ ਸਰ।
ਸਰ, ਕੀ ਮਾਮਲਾ ਕੀ ਹੈ ਸਰ?
ਮਾਮਲਾ ਸਰ ਮਾਤਾ ਰਾਣੀ ਚੌਂਕ, ਉਹ ਮਾਤਾ ਰਾਣੀ ਚੌਂਕ ਮਾਡਲ ਹਾਊਸ ਦੇ ਵਿੱਚ ਹੀ ਹੋਇਆ ਜੀ। ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹ ਚੌਥੀ ਵਾਰ ਹੋ ਚੁੱਕਾ ਸਰ। ਹਰ ਵਾਰ ਮੈਂ ਕਿ ਚੋਰ ਚੋਰੀ ਕਰ ਜਾਂਦੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਤਾਂ ਸਾਨੂੰ ਬਹੁਤ, ਚਲੋ ਹਾਏ ਵਿਚਾਰੇ ਇੱਕ ਮਿੰਟ 'ਚ ਆ ਗਏ, ਲੇਕਿਨ ਜਿਹੜੀ ਕਾਰਵਾਈ ਹੈ ਉਹ ਨਹੀਂ ਹੋ ਰਹੀ। ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋ ਗਏ ਨੇ। ਵੈਸਟ ਏਰੀਆ 'ਚ ਤਾਂ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ। ਇਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਮੰਦਰ, ਮਸਜਿਦ, ਗੁਰਦੁਆਰੇ ਕੁਝ ਨਹੀਂ ਬਖਸ਼ਿਆ ਜਾ ਰਿਹਾ। ਇਹ ਚੌਂਕ 'ਚ ਚੌਥੀ ਚੋਰੀ ਹੈ ਜੀ। ਸਾਡੇ ਮੰਦਰ ਤੋਂ ਛੱਡ ਕੇ ਚਾਰ ਚੋਰੀਆਂ ਪਹਿਲਾਂ ਵੀ ਹੋ ਚੁੱਕੀਆਂ ਇੱਥੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਕਿਹੜੇ ਥਾਣੇ ਕੰਪਲੇਂਟ ਦਿੱਤੀ ਹੈ?
ਥਾਣਾ ਭਾਰਗੋ ਕੈਂਪ ਦਿੱਤੀ ਸਰ। ਏਐਸਆਈ ਵਿਜੇ ਕੁਮਾਰ ਸਵੇਰੇ ਆਏ ਸੀ।
ਠੀਕ ਹੈ ਜੀ।
ਉਹ ਸਵੇਰੇ ਕਰਕੇ ਗਏ, ਆਪਣੀ ਜੋ ਤਫਤੀਸ਼ ਉਹ ਕਰਕੇ ਗਏ ਨੇ। ਹੁਣ ਉਹਨਾਂ ਨੇ ਫਿੰਗਰਪ੍ਰਿੰਟ ਵਾਲਿਆਂ ਨੂੰ ਬੁਲਾਇਆ, ਉਹ ਆਉਣਗੇ, 11 ਵਜੇ ਦਾ ਟਾਈਮ ਹੈ ਸਰ ਦੱਸਦਾ, ਉਹ ਕਹਿੰਦੇ ਆ ਕੇ ਸਾਰੀ ਕਾਰਵਾਈ ਕਰਕੇ ਜਾਣਗੇ।
ਠੀਕ ਹੈ। ਹਾਂ ਜੀ ਸਰ, ਕੀ ਮਾਮਲਾ ਕੀ ਹੈ ਸਾਰਾ ਸਰ, ਜਿਹੜਾ ਮਾਤਾ ਰਾਣੀ ਚੌਂਕ ਦਾ?
ਬੀਤੀ ਰਾਤ ਧੁੰਦ ਦਾ ਫਾਇਦਾ ਚੱਕਦੇ ਹੋਏ ਇੱਥੇ ਕੋਈ ਨਾਮਲੂਮ ਵਿਅਕਤੀ ਉੱਥੋਂ ਮੰਦਰ ਦੀ ਗੋਲਕ ਦੇ ਭੰਨੇ ਗਏ ਤਾਲੇ।
ਕਰੀਬ ਕਿੰਨਾ ਕੁ ਨੁਕਸਾਨ ਹੋਇਆ ਭਾਈ?
ਇਹ ਦੱਸਿਆ ਨਹੀਂ, ਦਿਖਾਇਆ ਨਹੀਂ। ਕਹਿੰਦੇ ਆਪਾਂ ਕਮੇਟੀ ਮੈਂਬਰਾਂ ਨਾਲ ਸਲਾਹ ਕਰਕੇ ਦਿਖਾਉਂ।
ਕੋਈ ਸੀਸੀਟੀਵੀ ਫੋਟੋ ਵਗੈਰਾ ਸਰ ਕਿਵੇਂ?
ਹਾਂਜੀ।
ਸੀਸੀਟੀਵੀ ਫੋਟੋ ਵਗੈਰਾ ਕੋਈ?
ਸੀਸੀਟੀਵੀ ਫੁਟੇਜ ਨਹੀਂ ਹਜੇ ਮਿਲੀ, ਧੁੰਦ ਕਰਕੇ ਬਾਹਰਲੇ ਕੈਮਰੇ ਚੈੱਕ ਕਰ ਰਹੇ ਆ, ਪਰ ਨਹੀਂ ਹੋ ਤੱਕ।
ਸਰ, ਇੱਕ ਬਿਲਕੁਲ।